ਲੈ ਮਿੱਤਰੋ, ਅੱਜ ਚਾਰ ਤੁਹਾਨੂੰ ਨਗ ਦਿਖਾਉਣ ਲੱਗਿਆ ਘਰੇਲੂ ਸੱਜਣ ਦੇ ਘਰੋਂ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ। ਤਿੰਨ ਕੱਟਾਂ ਦਿਖਾਵਾਂਗੇ ਤੇ ਇੱਕ ਤੁਹਾਨੂੰ ਦਿਖਾਵਾਂਗੇ ਬਰਫ ਵਰਗੀ, ਠੀਕ ਆ, ਬੱਚੀ ਐਚ ਐਫ ਨਾਲ ਦੀ ਜਿਹੜੀ ਬਾਈ ਨੇ ਸੇਲ ਕਰਨੀ ਆ। ਤਿੰਨ ਕੱਟੀਆਂ ਸੇਲ ਕਰਨੀਆਂ, ਬਾਈ ਕਹਿੰਦਾ ਚੰਗੇ ਰਿਕਾਰਡ ਦੀਆਂ, ਠੀਕ ਆ। ਸਰੀਰ ਦੀ ਬਣਤਰ ਦੇ ਇੱਕ ਤੁਹਾਨੂੰ ਆਪ ਹੀ ਜੱਜਮੈਂਟ ਹੋਈ ਵੀ ਵਾਕਈ ਯਾਰ ਇਹਨਾਂ ਦਾ ਰੰਗ ਬਾਨਾ ਢੰਗ, ਠੀਕ ਹੈ, ਜਿਹੜਾ ਇਹਨਾਂ ਦਾ ਕਰੈਕਟਰ ਨੇਗੇ ਉਹ ਚੰਗੇ ਰਿਕਾਰਡ ਦੇ ਹੋਣਗੇ ਜਾਂ ਕਿੱਦਾਂ ਨਾ, ਉਹ ਤੁਸੀਂ ਆਪ ਸਮਝ ਰੱਖਣੀ ਹੈਗੀ, ਠੀਕ ਆ। ਚਾਰ ਨਗ ਆ ਬਾਈ ਦੇ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੇ ਹੀ ਚਾਰੇ ਪਸ਼ੂ ਨੇਗੇ ਤੇ ਜੋ ਜਾਣਕਾਰੀ ਹੋਊ ਵੀ ਤੋਂ ਸਾਂਝੀ ਕਰ ਦਿਆਂਗੇ ਤੇ ਖਰੀਦਣ ਵਾਲਾ ਵੀਰ ਕਿਸੇ ਵੀ ਢੰਗ ਤੋਂ ਕੋਲ ਆ ਕੇ ਨਾ ਉਹ ਤਸੱਲੀ ਦੀ ਆਪ ਕਰ ਸਕਦਾ ਨਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ। ਛੋਟੇ ਵੀਰ, ਕੀ ਹਾਲ ਆ ਜੀ?
ਬਹੁਤ ਵਧੀਆ ਜੀ, ਹੋਰ ਸੁਣਾਓ?
ਆਪਾਂ ਹਾਂ ਠੀਕ ਠਾਕ ਵਧੀਆ। ਆਪਣਾ ਨਾਮ ਤੇ ਪਿੰਡ ਬੋਲਦੇ।
ਮੇਰਾ ਨਾਮ ਨਵਕਰਨ ਸਿੰਘ ਹੈ, ਪਿੰਡ ਜੈਦ ਆ, ਤਹਿਸੀਲ ਬਠਿੰਡਾ।
ਜ਼ਿਲ੍ਹਾ ਬਠਿੰਡਾ ਲੱਗ ਗਿਆ, ਨੇੜੇ ਜਿਵੇਂ ਇੱਧਰ ਚੌ ਆ ਗਿਆ, ਇੱਧਰ ਰਾਮਪੁਰਾ ਫੂਲ ਨੇੜੇ ਆ ਗਿਆ ਤੇ ਇੱਧਰ ਤਪਾ ਵੀ ਨੇੜੇ ਆ ਗਿਆ ਨਾ, ਜੌਂ ਤੋਂ ਵੱਡਾ ਪਿੰਡ ਆ ਗਿਆ।
ਚੌ ਹਾਂਜੀ, ਜਾਉਂ ਦੇ ਇੱਕ ਲਾਗੇ ਆ ਗਿਆ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਚੁਰਾਸੀ ਦੋ ਇਕਹੱਤਰ ਉਨੱਤੀ ਤਿੰਨ ਛਿਆਸੀ।
ਠੀਕ ਹੈ। ਚਾਰ ਪਸ਼ੂ ਵਿਚਾਰੇ ਕਰਦੇ ਆ,
ਉਹ ਸ਼ੌਂਕ ਕੇ ਵੀਡੀਓ ਬਣਾ ਰਹੇ ਆ, ਉਹਦਾ ਮਤਲਬ ਕੋਈ ਚੰਗੀ ਚੰਗੀ ਦਾ ਚੰਗੀ ਕੀਮਤ ਦਊਗਾ ਕੱਟੀ ਫੇਰ ਵੇਚਾਂਗੇ, ਨਹੀਂ ਕੋਈ ਉਹਦਾ।
ਉਹ ਕੱਟੀ, ਠੀਕ ਆ, ਆਹ ਵੇਚਣੇ ਵੇਚਣੇ, ਠੀਕ ਆ।
ਹਾਂ, ਆਹ ਤਿੰਨੇ ਵੇਚਣੀ ਵੇਚਣੀਆਂ।
ਪਹਿਲਾਂ ਬੱਚੀ ਤੋਂ ਸਟਾਰਟ ਕਰ ਲਈ ਤੇਰੀ ਤੋਂ।
ਹਾਂਜੀ,
ਲੈ ਪਹਿਲਾਂ ਬੱਚੀ ਦੀ ਝੋਲੀ ਦਿਖਾ ਦੀ ਮਿੱਤਰ ਆਪਾਂ।
ਚਾਰ ਥਣ ਜੀ, ਮੋਟਾ ਮੋਟਾ ਲੱਗਿਆ ਹੋਇਆ,
ਹੂੰ, ਥਾਣਾ ਬਹੁਤ ਚੰਗਾ ਲੱਗਿਆ ਵਾ ਨਾ।
ਮਸ਼ੀਨੀ ਥਣ ਵਧੀਆ।
ਠੀਕ ਆ ਠੀਕ ਆ। ਤੇ ਕਿੰਨੀ ਉਮਰ ਦੀ ਇਹ ਬੱਚੀ ਹੋਊਗੀ ਆਪਣੀ?
ਉਹ ਮਨੇ ਪੱਚੀ ਕੁ ਮਹੀਨਿਆਂ ਦੀ ਲਾਗੇ ਤਾਂ ਅੱਗੇ ਹੈ ਜੀ।
ਪੱਚੀ ਲਗਭਗ ਦੋ ਸਾਲ ਦੀ ਬੱਚੀ ਹੋਊਗੀ ਇਹ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਕਿਹੜੇ ਸੀਮਨ ਦੀ ਆ ਗਈ ਇਹ?
ਇਹ ਆਪ ਸਨੋਮੈਨ ਦੀ ਹੈ ਜੀ,
ਆਪ ਸਨੋਮੈਨ ਦੀ। ਤੂੰ ਕਹਿੰਦੇ ਗੱਭਣ ਵੀ ਹੋਈ ਵੀ ਆ,
ਡੇਢ ਕੁ ਮਹੀਨਾ ਹੋਇਆ ਜੀ, ਏ ਬੀ ਐਸ ਦੇ ਪਾਈਪਰ ਤੋਂ।
ਕਿਹੜੇ ਤੋਂ ਹੋਈ ਵੀ ਹੈਗੀ? ਇਹ ਵੀ ਪਾਈਪਰ ਤੋਂ ਗੱਭਣ ਹੋਈ ਵੀ ਆ, ਆਪ ਸਨੋਮੈਨ ਦੀ ਆ।
ਆਪ ਸਨੋਮੈਨ ਦੀ।
ਪੰਤਾਲੀ ਦਿਨ ਹੋਏ ਗੱਭਣ ਹੋਈ ਨੂੰ। ਜਾਂ ਤਾਂ ਇਹ ਬਲੱਡ ਕਿੱਟਾਂ ਟੈਸਟ ਹੋ ਜੂ ਨਾ, ਜੇ ਕਰਨੀ ਹੋਈ ਤਾਂ ਡਾਕਟਰ ਤੋਂ ਸ਼ਾਇਦ ਹੋਣੀ ਨਹੀਂ ਹਜੇ ਇਹ।
ਹਾਂਜੀ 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 ਹਾਂਜੀ।
ਠੀਕ ਆ ਠੀਕ ਆ। ਤੇ ਲੈ ਤੋਰ ਕੇ ਦਿਖਾ ਬੱਚੀ ਫਿਰ। ਤੇ ਕੱਦ ਕਾਠ ਮਿੱਤਰੋ ਪੂਰਾ ਸੋਹਣਾ ਆ ਗਿਆ, ਬੱਚੀ ਜੰਮੀ ਪਲੀ ਚੰਗੀ ਆ ਗਈ, ਠੀਕ ਆ। ਰੰਗ ਵੰਨ ਜਿੰਨੇ ਕਰੈਕਟਰ ਹੈ ਤੁਹਾਡੇ ਸਾਹਮਣੇ ਦਿਸ ਰਹੇ ਨੇ ਤੁਹਾਨੂੰ, ਠੀਕ ਆ। ਬੜੀ ਖੂਬਸੂਰਤ ਬੱਚੀ ਹੈਗੀ,
ਵੱਛੀ ਵਾਈਟ ਵਾਈਟ ਹੈ, ਜਮਾਂ ਬਰਫ ਵਰਗੀ ਐ ਪਈ ਹੈ, ਚਿੱਟੀ ਚਿੱਟੀ।
ਬਿਲਕੁਲ ਬਿਲਕੁਲ ਚਿੱਟੀ ਹੈ ਨਾ, ਮਤਲਬ ਕਾਲਾ ਰੰਗ ਬਹੁਤ ਘੱਟ ਤੁਹਾਨੂੰ ਦੇਖਣ ਨੂੰ ਮਿਲੂ ਬੱਚੀ ਤੇ। ਤੇ ਤਕਰੀਬਨ ਸਾਰੀ ਬੱਚੀ ਐਂ ਘੁਮਾ ਲਾ ਵੇ ਛੋਟੇ ਵੀਰ, ਘੁਮਾ ਲਾ ਘੁਮਾ ਲਾ ਲੰਬੀ ਤੇ ਉਹ ਤਾਂ ਕੱਚੇ ਚਲਾ ਚਲਾ। ਤੇ ਬਾਕੀ ਢੂਹੀ ਢਾਈ ਦੇਖੋ ਪੱਧਰੀ ਆ ਗਈ। ਤੇ ਦੋ ਸਾਲ ਤੇ
ਜੇ ਕਿਸੇ ਨੇ ਮੇਲੇ ਵਗੈਰਾ ਤੇ ਪਾਉਣੀ ਉਹਦੇ ਵਾਸਤੇ ਬਹੁਤ ਬੈਸਟ ਰਹੂਗੀ। ਆਪਣੇ ਫਾਰਮ ਤੋਂ ਹੀ ਆਈ ਅੱਜ, ਆਪਣੇ ਗਾਈਆਂ ਦਾ ਫਾਰਮ ਉਧਰ ਅੰਦਰਲੇ ਪਾਸੇ ਆਪਣਾ ਬਾਈਆਂ ਦਾ ਫਾਰਮ ਨੇ, ਤਾਜ਼ੀਆਂ ਮਈਆਂ ਨੇ।
ਠੀਕ ਠੀਕ ਆ ਠੀਕ ਆ। ਅੱਛਾ, ਉਧਰ ਅੰਦਰਲੇ ਪਿੰਡ ਉਧਰ ਮਾਲ ਡੇਅਰੀ ਦਾ ਕੰਮ ਆਪਣਾ।
ਉਹਦਾ ਡੇਈ ਦਾ ਕੰਮ ਹੈ, ਇੱਥੇ ਤੋਕੜਾਂ ਮਈਆਂ ਹੁੰਦੀਆਂ, ਉਧਰ ਤਾਜ਼ੀਆਂ ਮਈਆਂ ਹੁੰਦੀਆਂ ਨੇ।
ਠੀਕ ਆ ਠੀਕ ਆ ਠੀਕ ਆ। ਤੇ ਲੈ ਲੈ ਚੱਲ ਵੀਰੇ। ਤੇ ਇਹਦਾ ਮੁੱਲ ਬਾੜੀ ਫਿਰ ਕੀ ਕਰਾਂਗੇ ਆਪਾਂ?
ਮੁੱਲ ਆਪਾਂ ਫੋਨ ਤੇ ਕਰਾਂਗੇ ਜੀ।
ਮੁੱਲ ਫੋਨ ਤੇ ਕਰਾਂਗੇ ਵੀਰ ਕਹਿੰਦਾ। ਤੇ ਬਾਕੀ ਬੱਚੀ ਦੀ ਕੁਆਲਿਟੀ ਦੇਖ ਸਕਦੇ, ਖੂਬਸੂਰਤ ਬੜੀ ਆ, ਠੀਕ ਆ। ਚਿੱਟੇ ਰੰਗ ਦੇ ਵਿੱਚ ਸਨੋਮੈਨ ਸੀਮਨ ਦੀ ਵੀਰ ਕਹਿੰਦਾ ਬੱਚੀ ਆ ਗਈ ਤੇ ਪਾਈਪਰ ਤੋਂ ਪੰਤਾਲੀ ਦਿਨਾਂ ਦੀ ਗੱਭਣ, ਠੀਕ ਆ। ਚੈੱਕ ਕਰਾਉਣੀ ਹੈ ਬਲੱਡ ਨਾਲ, ਜਿਵੇਂ ਇੱਕ ਬਲੱਡ ਕਿੱਟ ਆਪਾਂ ਲੈ ਕੇ ਉਹ ਟੈਸਟ ਕਰਵਾ ਸਕਦੇ ਹੋ, ਜਿਹੜਾ ਡਾਕਟਰ ਤੁਹਾਡੇ ਕੋਈ ਮਤਲਬ ਹੋਇਆ ਕੋਈ ਪੰਤਾਲੀ ਦਿਨ ਚੈੱਕ ਕਰਦਾ ਤਾਂ ਤੁਸੀਂ ਉਹ ਵੀ ਕਰਾ ਸਕਦੇ ਹੋ, ਠੀਕ ਆ। ਥਣ ਚਾਰ ਹੈ, ਸੋਹਣੇ ਗੈਪ 'ਚ ਲੱਗੇ ਹੋਏ ਨੇਗੇ, ਠੀਕ ਆ। ਤੇ ਸਵਾ ਦੋ ਸਾਲ ਦੀ ਉਮਰ ਹੈ ਇਹਦੀ।
ਤੇ ਆਹ ਜਿਵੇਂ ਕੱਟੀ ਹੈਗੀ ਆਪਣੇ ਕੋਲ ਦੋ ਨੰਬਰ ਹਨਾ, ਇਹ ਕਿੰਨੀ ਉਮਰ ਦੀ ਕੱਟੀ ਆ ਗਈ?
ਹਾਂ ਵੀਰ, ਇਹ ਇਹ ਤੇਰਾਂ ਕੁ ਮਹੀਨਿਆਂ ਦੀ ਕੱਟੀ ਹੈ ਸਾਰੀ।
ਸਵਾ ਕੁ ਸਾਲ ਦੀ।
ਇਹ ਪਿੰਡੀ ਵਾਲੇ ਰਤਨ ਦੀ ਕੱਟੀ ਆ ਬਾਈ, ਪਿੰਡੀ ਕੋਲੇ ਸਾਹਨ ਆ ਰਤਨ, ਉਹ ਉਹ ਉਹਦੇ ਕੋਲ ਕੱਟੀ ਆ।
ਪਿੰਡ ਦੇ ਉਹਦੇ ਰਿਸ਼ਤੇਦਾਰ ਕੋਲ ਹੈਗਾ, ਹਾਂ ਆਦਮਪੁਰ ਹੈਗਾ ਕੱਟਾ ਉਹ ਰਤਨ। ਇਹ ਕਹਿੰਦਾ ਵੀ ਰਤਨ ਦੀ ਕੱਟੀ ਆ। ਇੱਥੋਂ ਫੇਸ ਕੁਆਲਿਟੀ ਦੇਖ ਸਕਦੇ ਹੋਗੇ ਤੇ ਤਕਰੀਬਨ ਸਵਾ ਡੇਢ ਸਾਲ ਦੀ ਦੇਖਣੀ ਪਰਖਣੀ ਚ ਲੱਗਦੀ ਹੈਗੀ। ਲੈ ਤੋਰ ਦੇ ਛੋਟੇ ਵੀਰੇ, ਇਹ ਵੀ ਮੁੱਲ ਸਾਰਿਆਂ ਦੇ ਫੋਨ ਤੇ ਕਰਨਾ ਹੈ।
ਹਾਂ, ਮੁੱਲ ਸਾਰਿਆਂ ਦੇ ਫੋਨ ਤੇ ਜੀ।
ਠੀਕ ਆ ਠੀਕ ਆ, ਮੁੱਲ ਕਹਿੰਦਾ ਫੋਨ ਤੇ ਕਰਨਾ ਤੇ।
ਇੱਕ ਇੱਕ ਕੱਟੀ ਨੂੰ ਘੰਟਾ ਬੰਦਾ ਰੂਹ ਨਾਲ ਹੀ ਦੇਖੀ ਜਾਊ, ਐਡੀ ਸੁਨੱਖ ਬਣੀ ਕੱਟੀ ਆ, ਕੋਨੀ ਕੱਟੀ ਆ ਜਮਾਂ, ਜਿਵੇਂ ਮਰਜ਼ੀ ਬੰਦਾ ਲਈ ਫਿਰੇ ਇਹਨੂੰ, ਕੋਈ ਉਵੇਂ ਕੋਈ ਉਵੇਂ ਨਹੀਂ ਕਰਦੀ ਹੈਗੀ।
ਹੂੰ ਠੀਕ ਠੀਕ ਹੈ, ਠੰਡੀ ਸੀ, ਬਲੱਡ ਠੰਡਾ ਹੈਗਾ। ਓਕੇ ਓਕੇ ਓਕੇ, ਲਓ ਜੀ ਇੱਥੋਂ ਕੁਆਲਿਟੀ ਚੈੱਕ ਕਰ ਲਓ ਬੱਚ ਕੱਟੀ ਦੀ। ਬਾਕੀ ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ, ਠੀਕ ਹੈ, ਇੱਥੋਂ ਕੁਆਲਿਟੀ ਚੈੱਕ ਕਰ ਲਓ। ਬਾਕੀ ਰਾਜੀ ਪੂਰੀ ਹੈਗੀ।
ਸਿੰਘ ਦੇਖ ਬਿਲਕੁਲ ਐ ਪਿਆ ਨਾ ਤੇ ਪੀਆ ਨਹੀਂ ਲੰਘਦਾ, ਉਹ ਆਮ ਭਾਸ਼ਾ 'ਚ ਕਹਿ ਦਿੰਦੇ ਆਪਾਂ।
ਹੂੰ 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 ਠੀਕ ਹੈ। ਲੈ ਮੁੰਡਾ ਸ਼ੌਂਕੀ ਆ ਪੂਰਾ ਤੇ ਪਸ਼ੂ ਲੈ ਚੱਲ ਲੈ ਚੱਲ ਛੋਟੇ, ਕੋਈ ਗੱਲ ਨਹੀਂ, ਥੋੜਾ ਡਰ ਜਾਂਦਾ ਪਸ਼ੂ ਬਾਹਰ ਉੱਪਰਾ ਕਰ ਜਾਂਦਾ ਹੈਗਾ।
ਆਜਾ ਬੇਟਾ ਆਜਾ।
ਤੇ ਇੱਥੋਂ ਬੈਕ ਸਾਈਡ ਪੁੱਠੇ ਹੀ ਬੰਦ ਚੱਕ ਲਓ, ਲਗਭਗ ਦੋ ਢਾਈ ਇੰਚ ਪੂਛ ਚਿੱਟੀ ਹੋਣੀ ਹੈਗੀ, ਬਾਕੀ ਸਾਰੀ ਕਾਲੀ ਹੈਗੀ। ਥਣ ਚਾਰ।
ਬਿਲਕੁਲ ਜੈਡ ਬਲੈਕ ਹੀ ਆ, ਮੋਹਰਾ ਹੀ ਆ।
ਠੀਕ ਆ ਠੀਕ ਆ। ਤੇ ਜਿਵੇਂ ਆਹ ਤਿੰਨ ਨੰਬਰ ਕੱਟੀ ਆ ਗਈ ਛੋਟੀ ਹੈ ਨਾ, ਇਹ ਕਿੰਨੀ ਕੁ ਉਮਰ ਦੀ ਹੈ?
ਹਾਂਜੀ ਹਾਂਜੀ।
ਮਤਲਬ ਵੀ ਸਾਲ ਕੁ ਦੀ ਹੋਊ ਨਾ?
ਇਹ ਉਦੋਂ ਆਪਾਂ ਮੇਲੇ ਤੇ ਪਾਉਣੀ ਸੀ ਜੀ, ਆਪਣੇ ਅਖੰਡ ਪਾਠ ਹੋਣ ਕਰਕੇ ਆਪਾਂ ਮੇਲੇ ਤੇ ਜਾ ਨਹੀਂ ਸਕੇ ਬੀਐਫਏ ਤੇ।
ਅੱਛਾ ਅੱਛਾ,
ਪੱਕਾ ਕਿਸੇ ਨੰਬਰ ਤੇ ਆਉਣੀ, ਜੈਡ ਬਲੈਕ ਕੱਟੀ ਹੈ ਜਮਾ।
ਠੀਕ ਹੈ, ਜੈਡ ਬਲੈਕ ਆ ਗਈ ਨਾ। ਲੈ ਥਣ ਦਿਖਾਈ ਇਹਦੇ। ਉਮਰ ਕਿੰਨੀ ਹੋਈ ਦੀ ਲਗਭਗ ਜੇ?
ਉਹ ਮਤਲਬ ਇਹਦੀ ਅੱਠ ਕੁ ਮਹੀਨੇ ਆ।
ਅੱਠ ਕੀ ਮਹੀਨੇ।
ਇਹਦੀ ਮਾਂ ਗੱਭਣ ਆ, ਉਹਨੂੰ ਮਾਂ ਵੀ ਆਪਣੇ ਲਈ ਆ।
ਛੱਡ ਪੂ ਛੱਡ, ਮੈਂ ਮੈਂ ਦਿਖਾ ਦੇਣਾ, ਤੂੰ ਮੂਹਰੇ ਹੋ ਜਾ, ਕੋਈ ਨਹੀਂ। ਲਓ ਜੀ, ਠੀਕ ਆ ਠੀਕ ਆ, ਚਾਰ ਹੀ ਥਾਨਾਂ ਨੂੰ ਆ।
ਚਾਰ ਹੀ ਥਾਣਾ, ਕੋਈ ਫੋਰ ਸੰਗ ਅੱਜੇ ਬਿਲਕੁਲ ਨਹੀਂ।
ਲੈ ਗੇੜਾ ਕੱਢ ਦੇ ਫਿਰ ਤਾਂ ਜੀ, ਥੋੜਾ ਡਰਦੇ ਆ ਨਾ ਪਸ਼ੂ ਬਾਹਰੋਂ ਘੱਟ ਆਉਂਦਾ ਕਰਕੇ ਨਾ। ਲਾ ਦੋ ਨੰਬਰ ਕੱਟੀ ਆਹ, ਤਿੰਨ ਨੰਬਰ ਕੱਟੀ, ਅੱਠ ਕੁ ਮਹੀਨਿਆਂ ਦੀ ਉਮਰ ਲਗਭਗ ਵੀਰ ਕਹਿੰਦਾ।
ਇਹ ਕਿਸੇ ਨੇ ਜਿਵੇਂ ਬਰੀਡਿੰਗ ਤੇ ਕੰਮ ਕਰਨਾਗਾ, ਉਹਦੇ ਵਾਸਤੇ ਕੱਟੀ ਬਹੁਤ ਚੰਗੇ ਰਿਕਾਰਡ ਦੀ ਆ।
ਹੂੰ ਸਹੀ ਆ ਸਹੀ ਆ, ਸੋਹਣੀ ਆ ਕੱਟੀ ਨਾ।
ਮਾਂ ਇਹਦੀ ਆਪਣੇ ਕੋਲੇ ਖੜੀ ਆ
ਠੀਕ ਆ, ਮਾਂ ਉਧਰ ਡੇਅਰੀ 'ਚ ਇੱਥੇ ਕਿਹੜੀ ਆ?
ਨਾ, ਇੱਥੇ ਖੜੀ ਆ ਆਪਣੇ ਕੋਲੇ, ਤੋਕੜ ਹੋਈ ਵੀ ਆ।
ਠੀਕ ਆ ਠੀਕ ਆ, ਲੈ ਮਾਂ ਵੀ ਦਿਖਾ ਦੇਣੇ ਆਪਾਂ, ਲੈ ਜਾ ਬੰਦ। ਤੇ ਇੱਕ ਆਸੇ ਕੋਲੇ ਆ ਕੇ ਦਿਖਾ, ਕੱਟੀ ਦੀ ਚਮਕ ਬੜੀ ਹੈਗੀ, ਠੀਕ ਆ ਸਾਰੀ।
ਸ਼ਾਈਨਿੰਗ ਬਹੁਤ ਆ ਕੱਟੀ 'ਚ, ਸਫਾਈ ਬਹੁਤ ਆ।
ਹਾਂ ਸ਼ਾਈਨਿੰਗ ਆਪਾਂ ਕਹਿ ਸਕਦੇ ਹੈਗੇ, ਪਤਲੀ ਚਮੜੀ 'ਚ ਕੱਟੀ ਹੈਗੀ ਤੇ ਬਾਕੀ ਰਾਜੀ ਸੋਹਣੀ ਆ, ਠੀਕ ਆ, ਸਾਰੀ ਸ਼ਾਹ ਕਾਲੀ ਹੈਗੀ, ਥਣ ਚਾਰ ਨੇ।
ਇੱਕ
ਤੇ ਆਹ ਕੱਟੀ ਦੇਖ ਸਕਦੇ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ ਚਾਰ ਨੰਬਰ ਝੋਟੀ। ਇਹ ਕਿੰਨੀ ਉਮਰ ਦੀ ਆ? ਹੈਗੀ ਦੋ ਸਾਲ ਦੀ?
ਇਹ ਮੂੰਹੋਂ ਖੀਰੀ ਆ, ਕੋਈ ਏਜ ਦਾ ਕੋਈ ਅੰਦਾਜ਼ਾ ਨਹੀਂ ਹੈਗਾ ਇਹਦਾ।
ਅੱਛਾ ਅੱਛਾ, ਫਿਰ ਦੋ ਸਾਲ ਦਾ ਖਰ ਹੋਊਗੀ ਇਹ ਲੱਗਦੀ ਹੈਗੀ
ਇਹ ਗੋਪੀ ਮੋਹਰਾ ਵੰਨ ਦੀ ਆਪ ਕੱਟੀ ਆ।
ਗੋਪੀ ਵਨ ਦੀ।
ਹਾਂਜੀ,
ਠੀਕ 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 ਹੈ। ਇਹ ਵੀ ਸਾਰੀ ਕਾਲੀ ਆਈ ਜੈਡ ਬਲੈਕ ਨਾ।
ਜਮਾ ਜੈਡ ਬਲੈਕ, ਇੱਕ ਵੀ ਪੂਛ ਬਾਲ ਕਾਲਾ ਨਹੀਂ।
ਲੱਕੜਾ ਆ ਗਿਆ ਫਿਰ। ਉਹ ਕੱਟੀ ਦੀ ਮਾਂ ਕਿਹੜੀ ਆ?
ਉਹ ਕੱਟੀ ਦੀ ਇੱਕ ਨੰਬਰ ਵਾਲੀ ਦੀ ਮਾਂ ਸੀ ਜੀ।
ਹਾਂ ਜਿਹੜੀ ਛੋਟੀ ਕੱਟੀ ਸੀਗੀ ਉਹਦੀ ਆਹ ਮਾਂ ਆ ਗਈ।
ਹਾਂਜੀ,
ਤੇ ਇਹ ਵੀ ਸਾਰੀ ਜੈਡ ਬਲੈਕ ਗਿਆ ਆਪਣਾ।
ਜੈਡ ਬਲੈਕ ਆ ਵੀ। ਇਹਦੇ ਥੱਲੇ कांटे तोल का उन्नीस लीटर दूध था जब ब्याई थी, उन्नीस किलो दूध कांटे का था।
ਠੀਕ ਆ, ਹਾਂ ਹਾਂ ਹਾਂ, ਓਕੇ ਓਕੇ ਓਕੇ,
अभी बाखड़ी अभी भी छः सात किलो दूध होगा, कोई बंदा जोख ले।
ਤੋਕੜਾ ਬਾਖੜੀ ਆ ਵੀ।
हाँ,
ਠੀਕ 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 ਹੈ। ਲੈ ਵੀ ਉਹ ਛੋਟੀ ਕੱਟੀ ਦੀ ਮਾਂ ਦਿਖਾਤੀ ਆਪਾਂ, ਤੇ ਆਹ ਝੋਟੀ ਵੱਡੀ ਆ ਗਈ, ਥਾਣੇ ਦੇ ਵੀ ਚਾਰ ਹੀ ਆ।
ਚਾਰ ਥਾਣਾ ਦਾ ਬੋਲੀ ਸੋਹਣੀ ਝੋਲੀ ਹੈ, ਸਾਫ।
ਲੈ ਕੇ ਪਹਿਲਾਂ ਗੇੜਾ ਕਢਾ ਦੇ ਪਹਿਲਾਂ, ਬਾਅਦ ਚ ਖਾ ਦੇਣੇ, ਬਾਅਦ ਚ ਖਾ ਦੇਣੇ, ਕੋਈ ਥੋੜਾ ਜਿਹਾ ਉੱਪਰਾ ਕਰਦੀ ਹੈਗੀ।
ਥਾਂ ਦੇ
ਤੇ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਿਓ।
ਜੈਡ ਬਲੈਕ ਸਿੰਗ ਵੇਖ, ਕੋਈ ਤੇਲ ਨਹੀਂ ਲਾਇਆ, ਤੇਲ ਕੋਈ ਲਾਇਆ ਨਹੀਂ।
ਹਾਂ, ਬਾਕੀ ਕੱਟੀ ਸ਼ਕੀਨ ਬੜੀ ਆ ਗਈ ਮਿੱਤਰੋ। ਆਹ
ਜਿਵੇਂ ਇਹਦਾ
ਨਵਾਈ ਧਮਾਈ ਵੀ ਨਹੀਂ, ਉਵੇਂ ਹੀ ਖੜਾ ਜਿਵੇਂ ਮਤਲਬ ਹੁੰਦੀਆਂ ਆਪਾਂ ਘਰੇ ਆਵਾਂ। ਠੀਕ ਹੈ।
ਇਹਦਾ ਕਿਸੇ ਜਿਵੇਂ ਪੀਡੀਐਫ ਦਾ ਸ਼ੋਅ ਆ ਰਿਹਾ, ਕਿਸੇ ਨੇ ਪਾਉਣੀ ਹੋਵੇ ਉਹਦੇ ਵਾਸਤੇ ਬੈਸਟ ਰਹੂਗੀ।
ਹੂੰ, ਠੀਕ ਆ, ਠੀਕ ਆ। ਲਓ ਜੀ, ਤੁਸੀਂ ਚੈੱਕ ਕਰ ਲਿਓ ਕੱਟੀ ਦੀ ਕੁਆਲਿਟੀ।
ਜੈਡ ਬਲੈਕ ਆ ਬਿਲਕੁਲ,
ਠੀਕ ਆ, ਸੋਹਣੀ ਆ ਕੱਟੀ। ਦੰਦੋ ਬਾਈ ਕਹਿੰਦਾ ਖੀਰੀ ਆ, ਖੀਰੀ ਆ ਗਈ।
ਖੀਰੀ ਆ ਬੇਟਾ, ਦੰਦ ਦਿਖਾ।
ਚੱਲ ਕੋਈ ਗੱਲ ਨਹੀਂ, ਜੇ ਕਹਤਾ ਕੋਈ ਗੱਲ ਨਹੀਂ, ਖੀਰੀ ਹੋਊਗੀ, ਪਰ ਬਾਹਲੀ ਲੱਗਦੀ ਨਹੀਂ ਉਮਰ ਦੀ, ਛੋਟੂ ਲੱਗਦੀ ਹੈਗੀ। ਲੈ ਯਾਰ ਬੰਨ ਲਾ, ਬੰਨ ਲਾ, ਕੋਈ ਗੱਲ ਨਹੀਂ।
ਇਹ ਕੋਈ ਜੇ ਵੀਰਾ ਜੇ ਕੋਈ ਚੰਗੀ ਚੰਗੇ ਪੈਸੇ ਦਊਗਾ ਕੱਟੀ ਸੇਲ ਫੇਰ ਕਰਾਂਗੇ, ਨਹੀਂ ਕਰਦੇ ਨਹੀਂ।
ਠੀਕ ਹੈ, ਠੀਕ ਹੈ, ਨਹੀਂ ਰੱਖ ਲਾਂਗੇ। ਓਕੇ ਓਕੇ ਓਕੇ। ਤੇ ਲਾਈਕ ਤੁਹਾਨੂੰ ਥਾਂ ਦਿਖਾ ਨਾ, ਠੀਕ ਆ, ਕੱਟੀ ਦੇ। ਲਓ ਜੀ, ਇੱਥੋਂ ਨਿਗਾਹ ਮਾਰ ਲਿਓ। ਥਣ ਚਾਰਾ, ਬਹੁਤ ਸੋਹਣੀ ਝੋਲੀ ਕੱਟੀ ਦੀ। ਤੇ ਬਾਕੀ ਰਾਜੀ ਰੂਜੀ ਮੁੱਲ ਫਿਰ ਜਾਇਜ਼ ਹੀ ਹੋਣਗੇ, ਬਾਹਲੇ ਤਾਂ ਨਹੀਂ ਹੁੰਦੇ?
ਮੁੱਲ ਜਾਇਜ਼ ਹੀ ਹੋਣਗੇ ਜੀ, ਕੁਆਲਿਟੀ ਦੇ ਹਿਸਾਬ ਨਾਲ, ਵੱਧ ਕੋਈ ਨਹੀਂ।
ਠੀਕ ਹੈ, ਠੀਕ ਹੈ। ਤੇ ਐਡਰੈਸ ਇੱਕ ਵਾਰੀ ਫੇਰ ਸਾਂਝਾ ਕਰ ਦੇ।
ਐਡਰੈਸ ਪਿੰਡ ਜਾਇ ਦਾ, ਨੇੜੇ ਜੌਂਦ, ਨੇੜੇ ਆਪਣੇ ਰਾਮਪੁਰਾ ਪਸ਼ੂ ਮੰਡੀ ਲੱਗਦੀ ਆ,
ਹਾਂ, ਹੂੰ, ਠੀਕ ਆ, ਠੀਕ ਆ। ਤੇ ਜ਼ਿਲ੍ਹਾ ਲੱਗ ਗਿਆ ਬਠਿੰਡਾ, ਤੇ ਜਿਹੜਾ ਵੱਡਾ ਰੋਡ ਆ ਤੋਂ ਚਾਰ ਪੰਜ ਕਿਲੋਮੀਟਰ ਥੱਲੇ ਉਤਰ ਕੇ ਆ ਗਿਆ ਨਾ ਪਿੰਡ।
ਥੱਲੇ ਉਤਰ ਕੇ ਪਿੰਡ ਆ ਗਿਆ।
ਠੀਕ, ਤੇ ਮੋਬਾਈਲ ਨੰਬਰ ਇੱਕ ਵਾਰੀ ਸਾਂਝਾ ਕਰ ਦੀ।
ਚੁਰਾਸੀ ਦੋ ਇਕਹੱਤਰ ਉਨੱਤੀ ਤਿੰਨ ਛਿਆਸੀ।
ਠੀਕ ਹੈ ਬਾਈ, ਸੰਪਰਕ ਕਰੋ। ਚਾਰ ਨਾਗਾ, ਚਾਰੇ ਪਸ਼ੂ ਘਰ ਦੇ ਆ, ਵਪਾਰ ਦਾ ਕੋਈ ਕੰਮ ਨਹੀਂ, ਦੁੱਧ ਦਾ ਕੰਮ ਆਗਾ ਡੇਅਰੀ ਦਾ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਤੇ ਬਾਈ ਨਾਲ ਸੰਪਰਕ ਕਰ ਲਿਓ।